ਨਮਸਕਾਰ ਮਿੱਤਰੋ, ਤੁਹਾਨੂੰ ਨਾ ਇੱਕ ਆ ਵੀਡੀਓ ਦਿਖਾ ਰਿਹਾ। ਇਹ ਬਹੁਤ ਸੋਹਣੀ ਵੀਡੀਓ ਹੈਗੀ ਹੈ, ਬਹੁਤ ਵਧੀਆ ਹੈਗੀ ਹੈ। ਇਹ Fazilka ਦੇ ਸਰਕਾਰੀ ਕੰਨਿਆ ਸਕੂਲ ਜਿਹੜਾ ਹੈ, ਹੁਣ ਪੀਐਮ ਸ਼੍ਰੀ ਹੋ ਗਿਆ, ਉਹਦੀ ਵੀਡੀਓ ਹੈ। ਉੱਥੇ ਅਜੇ ਨਾ ਵਾਰਸ਼ਿਕ ਉਤਸਵ ਹੈਗਾ ਸੀਗਾ ਕੁੜੀਆਂ ਦੇ ਸਕੂਲ ਦਾ, ਤੇ ਉਹਦੇ 'ਚ ਆਹ ਵੀਡੀਓ ਮੈਂ ਤੁਹਾਨੂੰ ਦਿਖਾ ਰਿਹਾ। ਇਹਦੇ 'ਚ ਇੱਕ ਬੰਦਾ ਨਾ ਨੱਚ ਰਿਹਾ ਹੈ ਤੇ ਸਟੇਜ ਦੇ ਸਾਹਮਣੇ, ਤੇ ਸਟੇਜ ਤੇ ਕੁੜੀਆਂ ਨੱਚ ਰਹੀਆਂ ਨੇ, ਤੁਹਾਨੂੰ ਦਿਖ ਰਿਹਾ ਹੋਵੇਗਾ। ਹੁਣ ਇਹਦੇ 'ਚ ਮੈਂ ਤੁਹਾਨੂੰ ਦੱਸਾਂ, ਇਹ ਜਿਹੜੀਆਂ ਬੱਚੀਆਂ ਨੱਚ ਰਹੀਆਂ ਨੇ ਨਾ, ਇਹ ਨਾ ਤਾਂ ਬੋਲ ਸਕਦੀਆਂ ਨੇ ਤੇ ਨਾ ਹੀ ਸੁਣ ਸਕਦੀਆਂ ਨੇ, ਮਤਲਬ ਸਪੈਸ਼ਲ ਚਾਈਲਡ ਵਾਲੀਆਂ ਬੱਚੀਆਂ ਨੇ। ਤੇ ਇਹ ਜਿਹੜੇ ਜਿਹੜੇ ਬੱਚਿਆਂ ਦੇ ਵਿੱਚ ਸਾਹਮਣੇ ਜਿਹੜਾ ਬੰਦਾ ਨੱਚ ਰਿਹਾ ਹੈ ਸਰਦਾਰ ਜੀ, ਇਹ ਸਪੈਸ਼ਲ ਚਾਈਲਡ ਦਾ ਉਹ ਟੀਚਰ ਹੈ ਜਿਨ੍ਹਾਂ ਨੇ ਇਹਨੂੰ ਤਿਆਰ ਕੀਤਾ ਹੈ, ਜਿਨ੍ਹਾਂ ਨੇ ਇਹਨਾਂ ਬੱਚਿਆਂ ਨੂੰ ਪੜ੍ਹਾਇਆ ਹੈ, ਸਪੈਸ਼ਲ ਚਾਈਲਡ ਵਾਲਿਆਂ ਨੂੰ, ਸਪੈਸ਼ਲ ਜਿਹੜੇ ਬੱਚੇ ਹੁੰਦੇ ਨੇ, ਦਿਵਿਆਂਗ ਬੱਚਿਆਂ ਨੂੰ। ਤੇ ਉਹ ਬੱਚੇ ਸੁਣ ਨਹੀਂ ਸਕਦੇ ਪਰ ਉਹ ਦੇਖ ਸਕਦੇ ਨੇ, ਤੇ ਇਹਨਾਂ ਦੇ ਜਿਵੇਂ ਇਹ ਇਸ਼ਾਰਾ ਕਰ ਰਹੇ ਨੇ, ਉਵੇਂ ਇਸ਼ਾਰਿਆਂ 'ਚੋਂ ਨੱਚ ਰਹੇ ਨੇ। ਮੈਨੂੰ ਬਹੁਤ ਮੇਰੇ ਦਿਲ ਨੂੰ ਛੂ ਗਈ ਇਹ ਵੀਡੀਓ। ਮੈਂ ਆਪ ਸ਼ੂਟ ਕੀਤੀ ਹੈ, ਆਪ ਰਿਕਾਰਡ ਕੀਤੀ ਹੈ ਵੀਡੀਓ ਨੂੰ। ਤੇ ਅ, ਪੂਰੇ ਫੰਕਸ਼ਨ 'ਚ ਕਈ ਆਈਟਮਾਂ ਸੀਗੀਆਂ ਬੱਚਿਆਂ ਦੀਆਂ, ਬੜੇ ਭੰਗੜੇ ਆਂਦੀਆਂ ਸੀਗੀਆਂ, ਅਲੱਗ-ਅਲੱਗ ਕਲਚਰ ਵਾਲੀਆਂ ਸੀਗੀਆਂ, ਪਰ ਉਹਨਾਂ ਸਾਰਿਆਂ 'ਚ ਇਹ ਵੀਡੀਓ ਨੂੰ ਸਾਰਿਆਂ ਨੇ ਇਸ ਇਹ ਜਿਹੜਾ ਪ੍ਰੋਗਰਾਮ ਪੇਸ਼ ਕੀਤਾ ਗਿਆ ਬੱਚਿਆਂ ਵੱਲੋਂ, ਇਹਨੂੰ ਸਰਾਹਿਆ ਸੀਗਾ। ਇਹਦੇ 'ਚ Fazilka ਦੇ ਵਿਧਾਇਕ ਨਰਿੰਦਰ ਸਵਨਾ ਮੁੱਖ ਅਤਿਥੀ ਸੀ, ਉਹਨਾਂ ਦੇ ਮਿਸਿਸ ਸਾਵਨ ਸੁੱਖਾ ਵੀ ਸੀ। ਉਹਨਾਂ ਨੇ ਵੀ ਇਸ ਗੱਲ ਨੂੰ ਸਰਾਹਿਆ ਤੇ ਉਹਨਾਂ ਨੇ ਇਸ ਆਈਟਮ ਤੇ ਕਈ ਅ- ਅਧਿਆਪਕਾਂ ਨੇ ਹੌਸਲਾ ਅਫਜ਼ਾਈ ਵਾਸਤੇ ਬੱਚਿਆਂ ਨੂੰ ਨਗਦ ਪੁਰਸਕਾਰ ਵੀ ਦਿੱਤਾ ਹੈਗਾ। ਮੇਰਾ ਦਿਲੋਂ ਸਲੂਟ ਹੈ ਇਸ ਅ, ਮ, ਅਧਿਆਪਕ ਨੂੰ ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ, ਤੇ ਉਹਨਾਂ ਬੱਚਿਆਂ ਵਾਸਤੇ ਉਹਨਾਂ ਨੂੰ ਵੀ ਸਲੂਟ ਹੈ ਜਿਹੜੇ ਕਿ ਨਾ ਤਾਂ ਬੋਲ ਸਕਦੇ ਨੇ, ਨਾ ਸੁਣ ਸਕਦੇ ਨੇ, ਪਰ ਬਾ ਕਮਾਲ ਉਹਨਾਂ ਨੇ ਇਸ ਪ੍ਰੋਗਰਾਮ 'ਚ ਕਾਰੀਗਰੀ ਪੇਸ਼ ਕੀਤੀ ਹੈ। ਇੱਕ ਲਾਈਕ ਜ਼ਰੂਰ ਬਣਦਾ ਤੁਹਾਡਾ, ਤੇ ਚੈਨਲ ਨੂੰ ਭਾਵੇਂ ਸਬਸਕ੍ਰਾਈਬ ਨਾ ਕਰੋ ਪਰ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਤੇ ਆਪਦੇ ਵਿਚਾਰ ਜ਼ਰੂਰ।